ਹਾਂਜੀ ਭਾਜੀ, ਕਿਹੜਾ ਜੀ?
ਹੈ ਕੁਛ ਪਾਣੇ ਨੂੰ ਬੋਰੀ ਬਾਰੀ ਲਿਆਓ ਖਾਦ ਵਾਲੀ।
ਇਹ ਟੀਮ ਹੈ ਜੀ ਸਾਰੀ।
ਮੇਰੀ ਟੀਮ ਹੈ, ਬੰਦੇ ਸੱਪ ਫੜਨਾ ਸਿੱਖ ਰਹੇ।
ਸਵੇਰੇ ਦੇਖਿਆ ਜਦ ਸਾਡੀ ਭਰਜਾਈ ਨੇ ਜੀ, ਜਦ ਉਹ ਟੋਕਰਾ ਲੈ ਕੇ ਗਈ ਘਾਹ ਪਾਉਣ ਨੂੰ ਮੈਸਾਂ ਨੂੰ ਜੀ, ਤਾਂ ਸੱਪ ਨੇ ਫਨਕਾਰਾ ਮਾਰਿਆ ਜੀ, ਤਾਂ ਉਹ ਡਰ ਕੇ ਬਾਹਰ ਆ ਗਈ ਜੀ। ਫਿਰ ਉਹਨੇ ਇੱਥੇ ਆਪਣੇ ਸਾਰੇ ਪਰਿਵਾਰ ਨੂੰ ਦੱਸਿਆ ਜੀ, ਤਾਂ ਪਰਿਵਾਰ ਨੂੰ ਦੱਸ ਕੇ ਤਾਂ ਮੰਗਲ ਸੈਣੀ ਨੂੰ, ਕਲਿੱਤਰ ਵਾਲੇ ਨੂੰ ਫੋਨ ਕੀਤਾ ਜੀ। ਫਿਰ ਉਹਨਾਂ ਨੇ ਜੀ ਆ ਕੇ ਸੱਪ ਨੂੰ ਫੜਿਆ ਜੀ। ਬਹੁਤ ਬੜੀ ਮਿਹਨਤ ਦੇ ਨਾਲ ਫੜਿਆ ਜੀ ਸੱਪ ਜੀ। ਬਹੁਤ ਭਾਰਾ ਸੱਪ, ਕੋਬਰਾ ਸੱਪ ਹੈ ਜੀ। ਹਾਂਜੀ।